ਸਤਿ ਸ੍ਰੀ ਅਕਾਲ ਵੀਰ ਜੀ, ਤੁਹਾਡਾ ਅੱਜ ਦੀ ਵੀਡੀਓ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਆ।
ਸਵਾਗਤ ਆ।
ਅੱਜ ਅਸੀਂ ਇੱਕ ਸਵਾਲ ਲੈ ਕੇ ਆਏ ਹਾਂ। ਸਵਾਲ ਜ਼ਿਆਦਾ ਔਖਾ ਨਹੀਂ, ਸਵਾਲ ਛੋਟਾ ਜਿਹਾ, ਤੇ ਇਸ ਸਵਾਲ ਦਾ ਜਵਾਬ ਤੁਸੀਂ ਕਮੈਂਟ ਬਾਕਸ ਵਿੱਚ ਜ਼ਰੂਰ ਦੇਣਾ ਹੈ। ਹਾਂਜੀ, ਤਾਂ ਸਵਾਲ ਇਹ ਹੈ ਕਿ ਇਹ ਜਿਹੀ ਕਿਹੜੀ ਚੀਜ਼ ਹੈ ਜੀ ਜਿਹਨੂੰ ਅਸੀਂ ਜਿੰਨਾ ਮਰਜ਼ੀ ਸਾਫ਼ ਕਰ ਲਈਏ ਪਰ ਉਹ ਕਾਲੀ ਰਹੂਗੀ?
ਸਵਾਲ ਉਧਰ ਕੀਤਾ ਕਿ ਸਾਨੂੰ ਕੀਤਾ?
ਤੁਹਾਨੂੰ ਵੀ ਕੀਤਾ ਤੇ ਉਹਨਾਂ ਨੂੰ ਵੀ ਕੀਤਾ ਜੀ।
ਅੱਛਾ, ਠੀਕ ਆ। ਕਿਵੇਂ ਸਵਾਲ ਕਿਵੇਂ ਪਾਇਆ?
ਵੀ ਇਹ ਜਿਹੀ ਕਿਹੜੀ ਚੀਜ਼ ਹੈ ਜੀ ਜਿਹਨੂੰ ਅਸੀਂ ਜਿੰਨਾ ਮਰਜ਼ੀ ਸਾਫ਼ ਕਰ ਲਈਏ ਪਰ ਉਹ ਕਾਲੀ ਰਹੂਗੀ?
ਕਿਹੜੀ ਚੀਜ਼ ਆ ਉਹਨੂੰ ਜਿੰਨਾ ਮਰਜ਼ੀ ਸਾਫ਼ ਕਰ ਲਓ ਉਹ ਕਾਲੀ ਰਹੂਗੀ?
ਹਾਂਜੀ।
ਆ ਮੇਰਾ ਮੋਟਰਸਾਈਕਲ ਆ।
ਨਹੀਂ ਜੀ, ਮੋਟਰਸਾਈਕਲ ਤਾਂ ਨਹੀਂ ਦਾ ਜਵਾਬ।
ਹੈਂ?
ਹਾਂਜੀ।
ਇਹ ਵੀ ਮੈਂ ਜਿੰਨਾ ਕਾਲਾ ਹੀ ਹੈ, ਜਦੋਂ ਮਰਜ਼ੀ ਜਿੰਨਾ ਮਰਜ਼ੀ ਧੋ ਲਾਂ, ਸਾਫ਼ ਕਰ ਲਾਂ, ਕਾਲੇ ਰਹਿੰਦੇ ਆ। ਮੈਨੂੰ ਤਾਂ ਕਦੇ ਚਿੱਟਾ ਹੋਇਆ ਹੀ ਨਹੀਂ ਇਹ।
ਨਹੀਂ, ਤੁਸੀਂ ਦੱਸੋ ਮੰਮੀ।
ਕਾਲਾ ਬੰਦਾ।
ਨਹੀਂ।
ਹੂੰ?
ਉਹ ਤਾਂ ਹੋ ਵੀ ਸਕਦਾ ਗੋਰਾ।
ਕਿਉਂ, ਕਾਹਦੇ ਨਾਲ ਹੋ ਸਕਦਾ?
ਨਹੀਂ, ਹੋਰ ਕੋਈ ਇਹਦਾ ਸਵਾਲ।
ਜਿੰਨਾ ਮਰਜ਼ੀ ਨਹਾਈ ਜਾਵੇ, ਹੁੰਦਾ ਹੀ ਨਹੀਂ।
ਫਿਰ ਤਵਾ ਹੋਣਾ ਰੋਟੀਆਂ ਪਕਾਉਣ ਵਾਲਾ।
ਨਹੀਂ, ਤਵਾ ਵੀ ਹੈ ਨਹੀਂ ਇਸ ਵੇਲੇ ਦਾ ਜਵਾਬ।
ਤਵਾ ਤਾਂ ਚਿੱਟਾ ਹੋ ਜਾਂਦਾ ਮਾਂਜੇ ਦਾ।
ਅੱਛਾ, ਤਵਾ ਵੀ ਹੈ ਨਹੀਂਗਾ?
ਨਹੀਂ।
ਫਿਰ
ਸਿਰ ਦੇ ਵਾਲ ਹੋਣਗੇ।
ਸਿਰ ਦੇ ਵਾਲ ਹੋਣੇ ਆ?
ਨਹੀਂ।
ਸਾਫ਼ ਕਰੀਏ ਤੇ ਕਾਲੇ ਰਹਿੰਦੇ ਆ।
ਕਈ ਕਾਲੇ ਵੀ ਹੁੰਦੇ, ਕਈ ਚਿੱਟੇ ਵੀ ਹੁੰਦੇ।
ਹਾਂ, ਚਿੱਟੇ ਵੀ ਆ ਜਾਂਦੇ ਨਾ। ਸਾਈਕਲ ਦਾ ਟਾਇਰ ਹੋਊਗਾ, ਕਾਲਾ ਹੀ ਹੁੰਦਾ ਹੈ।
ਨਹੀਂ, ਨਹੀਂ।
ਹੈਂ?
ਇਹਦਾ ਮਾੜੇ ਮਾੜੇ ਚਿੱਟੇ ਹੈਗੇ ਹੀ ਆ।
ਫਿਰ ਇਹ ਕੀ ਹੋ ਸਕਦਾ? ਕਾਲੀ ਜੀਭ ਹੋਣੀ ਹੈ, ਜਿਵੇਂ ਕਹਿੰਦੇ ਨਾ ਕਾਲੀ ਜੀਭ ਬੰਦੇ ਦੀ, ਉਹ ਹੋ ਸਕਦੀ ਹੈ।
ਨਹੀਂ, ਨਹੀਂ।
ਹੈਂ?
ਨਾ।
ਉਹ ਵੀ ਨਹੀਂ?
ਨਾ।
ਚਲੋ ਦੱਸੋ ਦਰਸ਼ਕੋ ਤੁਸੀਂ ਵੀ, ਇਹਨੇ ਦਾ ਸਵਾਲ ਪਾਤਾ।
ਜੇਕਰ ਤੁਹਾਨੂੰ ਸਾਡੀ ਪਹੇਲੀ ਦਾ ਜਵਾਬ ਪਤਾ ਹੈ, ਸਾਨੂੰ ਕਮੈਂਟ ਬਾਕਸ ਵਿੱਚ ਜ਼ਰੂਰ ਦੱਸੋ।
ਮੈਂ ਦੱਸਾਂ? ਅੱਖ, ਕਾਲਾ ਡੇਲਾ ਜਿਹਾ।
ਤੇ ਫਿਰ ਸਾਫ਼ ਨਹੀਂ ਨਾ ਹੁੰਦੀ, ਇਹ ਕਿਹੜਾ ਸਾਫ਼ ਹਾਂ, ਅੱਖਾਂ ਦਾ ਅੱਡੋ ਅੱਡ ਦੀਆਂ
ਨਹੀਂ, ਨਹੀਂ, ਇਹ ਕਈਆਂ ਦੇ ਭੂਰੀ ਹੁੰਦੀ ਆ। ਕਾਲੀਆਂ ਹੁੰਦੀਆਂ, ਕਈਆਂ ਦੇ ਚਿੱਟੀਆਂ ਹੁੰਦੀਆਂ।
ਚਿੱਟੀਆਂ ਕੀ?
ਆਹ ਵੀ ਨੀਲੀਆਂ ਹੁੰਦੀਆਂ ਅੱਖਾਂ, ਹਨਾ?
ਹੋਲਾ ਪੈ ਜਾਵੇ ਚਿੱਟੀ।
ਚਿੱਟੀ ਹੁੰਦੀ ਕਈ ਵਾਰੀ, ਕਿਸੇ ਦੀ ਅੱਖ ਖਰਾਬ ਹੋ ਕੇ ਚਿੱਟੀ ਵੀ ਹੋ ਸਕਦੀ। ਉਹ ਚੀਜ਼ ਕਾਲੀ ਰਹਿੰਦੀ, ਹੋਰ ਰੰਗ ਨਹੀਂ ਹੁੰਦਾ ਉਹਦਾ ਕੋਈ ਵੀ?
ਉਹ ਹੁੰਦਾ ਹੀ ਨਹੀਂ ਉਹਦਾ।
ਵੀ ਕਿਤੇ ਹੋਰ ਕੋਈ ਰੰਗ ਹੋ ਜਾਂਦਾ ਹੋਵੇ ਸਾਫ਼ ਕਰੇ ਤੋਂ।
ਨਹੀਂ।
ਹੈਂ?
ਜਿੰਨਾ ਮਰਜ਼ੀ ਸਾਫ਼ ਕਰ ਲਓ, ਕਾਲੀ ਹੀ ਰਹੂਗੀ।
ਤੇ ਫਿਰ ਕਾਲਾ ਰੰਗ ਹੀ ਹੋ ਸਕਦਾ।
ਨਹੀਂ, ਨਹੀਂ ਜੀ।
ਐਂ ਤਾਂ ਹੁਣ ਕਾਲੀਆਂ ਚੀਜ਼ਾਂ ਫਿਰ ਕਿੰਨੀਆਂ ਹੀ ਆਈਆਂ। ਕਾਲੀ ਪਲਾਸਟਿਕ, ਕਾਲਾ ਰਬੜ, ਇਹ ਨਹੀਂ?
ਨਹੀਂ ਡੱਬਾ ਹੈ।
ਨਾ, ਨਾ ਜੀ, ਇਹ ਨਹੀਂ।
ਨਹੀਂ, ਉਹਨੂੰ ਜਿੰਨਾ ਮਰਜ਼ੀ ਸਾਫ਼ ਕਰ ਲਓ, ਕਾਲੇ ਰਹਿੰਦੀ ਹੈ।
ਹਾਂਜੀ।
ਫਿਰ ਕਾਲਾ ਤਾਂ ਮੈਨੂੰ ਤਾਂ ਮੋਟਰਸਾਈਕਲ ਹੀ ਲੱਗਦਾ ਪਿਆ, ਇਹੀ ਹੋ ਸਕਦਾ।
ਨਹੀਂ, ਮੋਟਰਸਾਈਕਲ ਤਾਂ ਹੈ ਹੀ ਨਹੀਂ। ਮੋਟਰਸਾਈਕਲ ਦੀ ਨਾ ਟਾਇਰ, ਨਾ ਹੈਂਡਲ, ਨਾ ਕਲੱਚ, ਕੁਛ ਵੀ ਹੈ ਨਹੀਂ। ਮੋਟਰਸਾਈਕਲ ਤਾਂ ਹੈ ਹੀ ਨਹੀਂ ਕੁਛ।
ਨਹੀਂ ਤੇ ਫਿਰ ਕਾਲੀ ਜਿਵੇਂ ਸ਼ਰਟ ਪਾਈ ਹੁੰਦੀ ਬੰਦੇ ਦੀ, ਸ਼ਰਟ ਹੁੰਦੀ, ਉਹਨੂੰ ਜੇ ਮਨ ਚ ਮਿੱਟੀ ਮੁੱਟੀ ਲੱਗ ਗਈ, ਉਹਨੂੰ ਐ ਝਾੜ ਦਈਏ, ਉਹ ਵੀ ਸਾਫ਼ ਕਾਲੀ ਹੋ ਜਾਊਗੀ।
ਕਈ ਵਾਰ ਉਹਦਾ ਰੰਗ ਵੀ ਲੱਥ ਜਾਂਦਾ ਹੈ, ਪਰ ਉਹ ਤਾਂ ਕਾਲੀ ਹੀ ਰਹੂਗੀ।
ਅੱਛਾ, ਉਹ ਕਾਲਾ ਹੀ ਰਹੂਗਾ ਰੰਗ ਉਹਦਾ। ਬਿਜਲੀ ਵਾਲੀ ਜਿਹੜੀ ਤਾਰ ਹੁੰਦੀ, ਇਹ ਵੀ ਕਾਲੀ ਹੁੰਦੀ ਹੈ?
ਨਹੀਂ ਨਹੀਂ, ਇਹ ਕਈ ਚਿੱਟੀਆਂ ਵੀ ਹੁੰਦੀਆਂ। ਤੇ ਹਾਂਜੀ, ਤੁਹਾਡੀ ਭਿਆਵਾ ਹੀ।
ਭਿਆਂ ਫਿਰ ਜਿਹੜੀਆਂ ਚੀਜ਼ਾਂ ਅਸੀਂ ਦੱਸੀਆਂ, ਤੂੰ ਤਾਂ ਉਹ ਕਿਹਾ ਵੀ ਹੈ ਹੀ ਨਹੀਂ ਆ।
ਨਹੀਂ, ਫਿਰ ਇਹਨਾਂ ਦੀ ਹੋ ਗਈ ਭਿਆ ਹੀ। ਹੁਣ ਇਹ ਨਹੀਂ ਦੱਸ ਸਕਦੇ।
ਨਾ ਨਾ, ਫਿਰ ਅਸੀਂ ਜਿਹੜੀਆਂ ਚੀਜ਼ਾਂ ਦਾ ਨਾਂ ਲੈਂਦੇ ਆ, ਕੋਈ ਹਿੰਟ ਦੱਸ ਕਿਸੇ ਚੀਜ਼ ਦਾ ਉਹ।
ਹਿੰਟ ਜੀ ਨਹੀਂ।
ਹੈਂ?
ਨਾ, ਹਿੰਟ ਨਹੀਂ।
ਨਹੀਂ, ਫਿਰ ਨਹੀਂ ਜਵਾਬ। ਫਿਰ ਜਿਹੜੀਆਂ ਚੀਜ਼ਾਂ ਅਸੀਂ ਦੱਸੀਆਂ, ਤੂੰ ਮੰਨਦਾ ਹੀ ਨਹੀਂ ਉਹ।
ਚਲੋ ਆਪਾਂ ਐਂ ਕਰਦੇ ਆਂ, ਇਹ ਵਿਊਅਰਸ ਉੱਤੇ ਛੱਡ ਦਿੰਦੇ ਆ, ਹਨਾ?
ਠੀਕ ਹੈ, ਇਹਨਾਂ ਨੂੰ ਪੁੱਛਦੇ ਆ ਆਪਾਂ ਦੋਸਤਾਂ ਨੂੰ।
ਤੁਸੀਂ ਹੁਣ ਕਮੈਂਟ ਕਰਕੇ ਦੱਸੋ ਇਸ ਪਹੇਲੀ ਦਾ ਜਵਾਬ ਕੀ ਆ। ਜੇ